ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵੇਰ ਦਾ ਟਾਈਮ ਹੈ, ਆਪਾਂ ਕੰਮ ਧੰਦੇ ਸਾਰੇ ਕਰ ਲਏ, ਕੱਪੜਾ ਲੀੜਾ ਧੋਤਾ ਤੇ ਮੈਂ ਸਾਗ ਵੀ ਰੱਖਤਾ। ਸਵੇਰ ਦਾ ਟਾਈਮ 12 ਵੱਜ ਗਏ ਨੇਗੇ, 12:30 ਹੋਣ ਵਾਲੇ ਹੋ ਗਏ ਨਾ। ਤੇ ਸਾਗ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਈ ਕੰਮ ਧੰਦਾ ਕਰਦੇ ਕਰਦੇ ਨਾ, ਬਸ ਇਸ ਤਰ੍ਹਾਂ ਹੀ ਪਤਾ ਨਹੀਂ ਕੀ ਹੋ ਜਾਂਦਾ ਗਾ। ਇੱਕ ਠੰਡ ਕਰਕੇ ਬਸ ਆਪਾਂ ਸਵੇਰੇ ਮੱਝਾਂ ਕੱਢਣ ਤੋਂ ਥੋੜ੍ਹਾ ਜਿਹਾ ਐਂ ਕਰ ਲੈਂਦੇ ਨਾ ਵੀ ਥੋੜ੍ਹੀ ਜਿਹੀ ਧੁੱਪ ਚੜ੍ਹ ਜਾਣ ਦੇ ਫਿਰ ਕੱਢਾਂਗੇ, ਪਾਣੀ ਧਾਣੀ ਪਿਆਉਣਾ ਹੁੰਦਾ ਗਾ ਵੀ ਠੰਡਾ ਪਾਣੀ ਨਾ ਪਿਆ ਜਾਵੇ ਕਿਤੇ, ਟੂਟੀ ਆ ਜਾਣ ਦੋ ਨਾ। ਤੇ ਬਸ ਤਾਂ ਥੋੜ੍ਹੇ ਥੋੜ੍ਹੇ ਨਾਲ ਹੀ ਫਿਰ ਲੇਟ ਹੋ ਜਾਂਦੇ ਹੈਗੇ। ਤੇ ਹਾਂਜੀ, ਹੁਣ ਮੈਂ ਸਾਗ ਰੱਖ ਲਿਆ, ਮਸਾਲਾ ਵਗੈਰਾ ਉਹ 'ਚ ਨਵੀ ਨੇ ਪਾਤਾ ਰਗੜ ਕੇ ਤੇ ਪੀਸ ਕੇ, ਲੂਣ ਮਿਰਚ ਵੀ ਪਾਤਾ ਆਪਾਂ। ਅੱਜ ਨਾ ਅਸੀਂ ਰੱਖੀ ਹੈਗੀ ਸਰੋਂ ਗਧੇ ਕੰਨੀ ਜੀ ਕਹਿੰਦੇ ਹੁੰਦੇ ਨੇ ਜਿਹੜੀ ਹੈ ਨਾ, ਵੱਡੇ ਵੱਡੇ ਪੱਤੇ ਵਾਲੀ, ਉਹਨੂੰ ਗਧੇ ਕੰਨੀ ਕਹਿ ਦਿੰਦੇ ਨੇਗੇ ਸਾਰੀ। ਵੱਡੇ ਵੱਡੇ ਪੱਤੇ ਵਾਲੀ ਸਰੋਂ ਹੁੰਦੀ ਹੈਗੀ ਉਹ। ਤੇ ਦੂਸਰਾ ਸਾਗ ਤਾਂ ਘੱਟ ਸੀਗਾ ਤੇ ਉਹ ਵੱਡੇ ਵੱਡੇ ਪੱਤੇ ਦੀ ਸਰੋਂ ਦਾ ਸਾਗ ਸੀਗਾ ਜਿਹੜਾ ਜ਼ਿਆਦਾ ਸੀਗਾ ਨਾ। ਤੇ ਉਹ ਕਹਿੰਦੇ ਨੇ, ਮੈਂ ਆਖਿਆ ਮੈਂ ਕਿਹਾ ਇਹ ਕਾਹਤੋਂ ਲੈ ਕੇ ਆਉਂਦੇ ਨੇ ਵੀ ਮੈਨੂੰ ਗੰਦਲਾਂ ਦਾ ਸਾਗ ਜ਼ਿਆਦਾ ਵਧੀਆ ਲੱਗਦਾ ਗਾ, ਇਹ ਵੱਡਾ ਵੱਡਾ ਪੱਤਾ ਮੈਨੂੰ ਵਧੀਆ ਨਹੀਂ ਲੱਗਦਾ ਹੈਗਾ। ਕਹਿੰਦੇ ਇਹਦੇ ਨਾਲ ਤੇਜ਼ਾਬ ਘੱਟ ਬਣਦਾ ਹੈਗਾ ਵੀ ਤਾਂ ਕਰਕੇ ਇਹ ਸਰੋਂ ਵੱਧ ਉਹ ਕਰਦੇ ਨੇਗੇ ਹਰ ਇੱਕ ਹੀ ਨਾ। ਵੈਸੇ ਸਾਗ ਵੀ ਉਹਦਾ ਵਧੀਆ ਤਾਂ ਬਣਦਾ ਹੈਗਾ, ਦੇਖਣ ਨੂੰ ਨਹੀਂ ਵਧੀਆ ਲੱਗਦੀ ਹੈਗੀ, ਕੱਟਣ ਵੇਲੇ ਆਪਾਂ ਜਦੋਂ ਚੀਰਦੇ ਹੈਗੇ ਉਦੋਂ ਨਹੀਂ ਵਧੀਆ ਲੱਗਦੀ ਹੈਗੀ। ਤੇ ਨਾ ਹੋਰ ਚੀਰ ਲਾ, ਲਸਣ ਮੈਂ ਛਿੱਲ ਦੂੰਗੀ, ਇਹ ਕੱਟ ਲਾ। ਤੇ ਤੜਕਣ ਦੀ ਤਿਆਰੀ ਕਰੀ ਜਾਂਦੇ ਹੈਗੇ। ਹੁਣ ਮੈਂ ਨਵੀਂ ਨੂੰ ਕਿਹਾ ਮੈਂ ਤੂੰ ਵਿਹਲੀ ਹੈਗੀ, ਸਾਗ ਦਾ ਵੀ ਤੜਕਾ ਤਿਆਰ ਕਰਕੇ ਰੱਖ ਦੇ। ਨਾ ਤਾਂ ਜਿੱਦਣ ਆਪਾਂ ਸਾਗ ਰੱਖਦੇ ਉਦਣ ਸਾਗ ਨਾ ਇਸ ਤਰ੍ਹਾਂ ਹੀ ਬਿਨਾਂ ਤੜਕੇ ਵਧੀਆ ਲੱਗਦਾ ਹੁੰਦਾ ਗਾ, ਨਵੀਂ ਦੇ ਜਿਹੜੀ ਉਹ ਨਹੀਂ ਖਾਂਦੇ ਹੈਗੇ। ਹੁਣ ਤੜਕ ਕੇ ਫੇਰ ਰੱਖਾਂਗੇ, ਚਲੋ ਤੜਕਿਆ ਖਾ ਲੈਣਗੇ ਨਾ। ਤੇ ਕਹਿੰਦੇ ਇਹਦੇ ਨਾਲ ਤੇਜ਼ਾਬ ਘੱਟ ਬਣਦਾ ਹੈਗਾ, ਤਾਂ ਕਰਕੇ ਲੈ ਕੇ ਆਉਂਦੇ ਹੈਗੇ। ਫਿਰ ਮੈਂ ਹਾਰ ਕੇ ਰੱਖ ਲਈ ਨਾ। ਦੂਸਰੀ ਸਰੋਂ ਘੱਟ ਸੀਗੀ, ਉਹ ਵੱਡੇ ਵੱਡੇ ਪੱਤੇ ਦੀ ਜ਼ਿਆਦਾ ਸੀ। ਉਦਣ ਮਾਸੀ ਨੇ ਵੀ ਸਾਡੇ ਇੱਥੇ ਉਹੀ ਬਿਜਾਈ ਹੈਗੀ, ਕਹਿੰਦੀ ਉਹ ਕਿ ਉਹ ਵੱਡੇ ਵੱਡੇ ਪੱਤੇ ਦੀ ਸਰੋਂ ਬੀਜੋ, ਦੂਜੀ ਘੱਟ ਬੀਜੋ। ਤੇ ਅਸੀਂ ਉਹ ਥੋੜ੍ਹੀ ਜਿਹੀ ਘਰੇ ਤਾਂ ਅਸੀਂ ਥੋੜ੍ਹੀ ਜਿਹੀ ਬੀਜੀ ਹੈਗੀ, ਪਰ ਹਜੇ ਆਪਣਾ ਇੰਨਾ ਹੋਇਆ ਨਹੀਂ ਸੀ ਘਰੋਂ ਸਾਗ ਨਾ ਵੀ ਆਪਾਂ ਘਰੋਂ ਤੋੜ ਕੇ ਬਣਾ ਲਈਏ। ਤੇ ਇਹ ਆਪਾਂ ਤੋੜ ਕੇ ਲੈ ਕੇ ਆਏ ਸੀਗੇ ਕਿਸੇ ਦੇ। ਤੇ ਅੱਜ ਆਪਾਂ ਆਪਣੇ ਖੇਤ ਕਰਦੇ ਨੇ ਸਪਰੇਅ, ਹਜੇ ਚਾਹ ਪਾਣੀ ਕੁਛ ਨਹੀਂ ਦੱਸਿਆ ਹੈਗਾ ਸਾਨੂੰ, ਲੈ ਕੇ ਵੀ ਨਹੀਂ ਗਏ ਹੈਗੇ। ਦੇਖੋ ਕੀ ਕਹਿੰਦੇ ਨੇਗੇ ਨਾ। ਪਾਪਾ ਜੀ ਦੁਕਾਨ ਤੇ ਬੈਠੇ ਨੇਗੇ, ਉਹ ਵਿਚਾਰੇ ਦੁਕਾਨ ਦੀ ਰਾਖੀ ਬਹਿ ਜਾਂਦੇ ਨੇਗੇ ਫਿਰ ਬਾਹਰ ਚ ਕੁਰਸੀ ਡਾ ਕੇ ਧੁੱਪੇ। ਤੇ ਹਜੇ ਬੀਬੀ ਸਾਡੀ ਆਈ ਨਹੀਂ ਹੈਗੀ, ਪਤਾ ਨਹੀਂ ਹਜੇ ਕਿੰਨੇ ਕੁ ਦਿਨ ਲਾ ਕੇ ਆਊਗੀ। ਵਿਆਹ ਦੀ ਸਮਾਪਤੀ ਹੋ ਗਈ ਮੈਨੂੰ ਲੱਗਦਾ, ਸਾਰੇ ਘਰਾਂ ਨੇ ਰੋਟੀ ਪਾਣੀ ਵੀ ਕਰਤਾ ਕੱਲ੍ਹ। ਤੇ ਹੁਣ ਦੇਖੋ ਅੱਜ ਸਵੇਰ ਆਉਣ ਵਾਲੇ ਨੇਗੇ ਨਾ। ਮਾਸੀ ਵੀ ਇੱਧਰੋਂ ਵਗ ਗਈ ਤੇ ਬੀਬੀ ਵੀ ਨਹੀਂ ਹਜੇ ਆਈ ਹੈਗੀ। ਮਾਸੀ ਆਪਦੇ ਪੇਕੀ ਵਗ ਗਈ, ਉੱਥੇ ਵਿਆਹ ਤੇ ਗਏ ਹੋਏ ਨੇਗੇ ਉਹ। ਤੇ ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਤੜਕੇ ਦੀ ਤਿਆਰੀ ਤੇ ਅੱਗ ਉੱਗ ਗਾਹਾਂ ਕਰਦੇ ਆ ਨਾ। ਲੇਟ ਹੋ ਗਈ ਥੋੜ੍ਹਾ ਜਿਹਾ ਸਾਗ ਨੂੰ, ਜੇ ਇਹਦੇ ਕੋਲੇ ਬੈਠੂੰਗੀ ਤਾਂ ਸੁਨੇਹਾ ਬਣੂਗਾ ਨਾ, ਨਹੀਂ ਫਿਰ ਧਾਰਾਂ ਵੇਲ ਨੂੰ ਬਣਨਾ ਨਹੀਂ ਹੈਗਾ, ਕਿਉਂਕਿ ਧਾਰਾਂ ਕੱਢ ਕੇ ਤਾਂ ਨਾਲ ਦੀ ਨਾਲ ਰੋਟੀ ਦਾ ਟਾਈਮ ਹੋ ਜਾਂਦਾ ਹੈਗਾ ਨਾ। ਤੇ ਹੁਣ ਆਪਾਂ ਕਰਦੇ ਹਾਂ ਤਿਆਰੀ, ਮਿਲਦੇ ਆਪਾਂ ਫੇਰ। ਲੋੜਾ ਮੈਂ ਸੱਚੀ ਹਜੇ ਹੁਣੀ ਯਾਦ ਕਰਕੇ ਹਟੀ ਹੈਗੀ। ਸਤਿ ਸ੍ਰੀ ਅਕਾਲ, ਕਿਵੇਂ ਠੀਕ ਹੋ?
ਹਾਂ।
ਮੈਂ ਤਾਂ ਜਮੀ ਇੱਥੋਂ ਯਾਦ ਕਰਕੇ
ਹੁਣੇ ਅਸੀਂ ਭੂਆ ਜੀ ਨੂੰ ਫੋਨ ਨਾਲ ਕਰਕੇ ਹਟੇ ਆ ਜੀ।
ਹੈਗੀ। ਤੇ ਪਾਪਾ ਜੀ ਮਿਲਣੀ ਦਾ ਕੰਬਲ ਉੱਥੇ ਦੇ ਆਏ ਸੀਗੇ, ਕਹਿੰਦੇ ਵੀ ਇਸ ਤੋਂ ਉੱਥੇ ਫੜਾਇਆ ਆਏ ਸੀ, ਕਹਿੰਦੇ ਮੈਂ ਕਾਹਤੋਂ ਰੱਖੀ ਹਾਂ, ਮੈਂ ਵੀ ਆਖਿਆ ਸੀਗਾ, ਮੈਂ ਕਿਹਾ ਇਹ ਤਾਂ ਹੁਣ ਅਗਲਾ ਉਹ ਕਰਦਾ ਹੁੰਦਾ।
ਉਹ ਫਿਰ ਉਹਨਾਂ ਨੂੰ ਘਰੇ ਲਿਆਉਣੀ ਤੇ
ਆਹ ਮਠਿਆਈ ਫੇਰ ਭੇਜਤੀ ਹੈ। ਆਹ ਹੋਰ ਕਿਹਦੀ ਹੈਗੀ? ਸਾਰੀ ਗਈ ਕੋਠੀ ਝਾੜ ਲੈ ਕੇ ਆਈ ਹਾਂ ਫਿਰ।
ਪਹਿਲਾਂ ਅਸੀਂ ਕਹਿੰਦੇ ਸੀ।
ਹੋਰ ਫਿਰ ਕੋਠੀ ਝਾੜੀ ਹੈਗਾ ਜਦੋਂ ਸਾਰਾ ਖਾਣਾ ਦੁਬਾਰੇ ਲੈ ਆਈ। ਮਠਿਆਈ ਤਾਂ ਉਹਨਾਂ ਨੇ ਆਪਾਂ ਨੂੰ ਦੇਤੀ ਸੀਗੀ ਪਹਿਲਾਂ। ਤੇ ਚਲੋ ਭਾਈ, ਵਧੀਆ, ਸਾਰੇ ਠੀਕ ਠਾਕ ਨੇ?
ਹਾਂ, ਵਧੀਆ।
ਕੌਣ ਛੱਡ ਕੇ ਗਿਆ ਹੁਣ?
ਪਾਲ ਛੱਡ ਕੇ ਉਹਦੀ ਮੁੜ ਗਿਆ ਬਾਹਰ ਚ।
ਅੱਛਾ, ਫਿਰ ਤਾਂ ਟਾਈਮ ਹੋ ਗਿਆ ਹੋਊ ਆਈ ਨੂੰ।
ਹੈ?
ਟਾਈਮ
ਹਾਂ, ਮੈਂ ਤਾਂ ਆਈ ਹਾਂ, ਬਹੁਤ ਟਾਈਮ ਹੋ ਗਿਆ, ਕੱਪੜੇ ਕੁੱਪੜੇ ਸਾਂਭੇ।
ਅੱਛਾ, ਚਲੋ ਆਪਾਂ ਹਜੇ ਹੁਣੀ ਯਾਦ ਕਰਕੇ ਹਟੇ ਸੀ, ਬੀਬੀ ਹਜੇ ਆਉਂਦੀ ਨਹੀਂ ਹੈਗੀ, ਵੀ ਕੱਲ ਨੂੰ ਤਾਂ ਬਿਹਾਰ ਤਿਉਹਾਰ ਸਾਰੇ ਹੋ ਗਏ ਉਹਨਾਂ ਦੇ।
ਕੱਲ ਹੋ ਗਏ। ਹਜੇ ਉਹ ਤਾਂ ਹਜੇ ਕਹਿੰਦੇ ਸਾਡੇ ਨਾਲ ਕੋਠੀ ਝਾੜ ਲੈ ਕੇ ਚੱਲੋ, ਉਹਦੀ ਮਾਂ ਭਰਜਾਈ ਵੀ ਕੱਲ ਕਹਿੰਦੀ ਭਾਣੇ ਜ਼ਰੂਰ ਆ ਜਾਓ। ਹਾਂ, ਨਹੀਂ, ਹੱਥ ਮੈਂ ਤਾਂ ਮਹੀਨਾ ਹੋ ਗਿਆ।
ਹਾਂ, ਆਪਦੇ ਘਰੇ ਬਈ, ਆਪਦੇ ਘਰ ਵਰਗੀ ਮੌਜ ਨਹੀਂ ਹੁੰਦੀ ਹੈ ਨਾ।
ਕਾਲਜਾ ਦੋ ਤਿੰਨ ਦਿਨਾਂ ਦਾ ਤਾਂ ਜਮੀ ਜੀ ਨਹੀਂ ਲੱਗਦਾ ਸੀ।
ਜਦੋਂ ਇਕੱਲੇ ਰਹੇ ਨੇ ਘਰੇ, ਉਦੋਂ ਤਾਂ ਗਾਹ ਪੈਂਦਾ ਤਾਂ ਪਤਾ ਨਹੀਂ ਲੱਗਦਾ। ਇਕੱਲੇ ਇਕੱਲੇ ਨੂੰ ਤਾਂ ਪਤਾ ਲੱਗਦਾ।
ਭਾਵੇਂ ਕੁਛ ਵੀ ਹੋ, ਤਾਂ ਆਪਦੇ ਘਰੇ ਵਗ ਜਾਂਦੀ ਆ ਕਰਕੇ।
ਚਾਹ ਪਾਣੀ ਕੁਛ ਲੈ ਕੇ ਆਵਾਂ?
ਨਾ, ਕੋਈ ਨਾ, ਕਰ ਲਈ ਹੌਲੀ ਹੌਲੀ।
ਚਾਹ। ਕਿੰਨੀ ਠੰਡੀ ਠੰਡੀ ਹਵਾ ਆਉਂਦੀ ਇੱਧਰੋਂ।
ਗਰਮੀ ਚ ਆਉਂਦੀ ਨਹੀਂ।
ਜਿਵੇਂ ਅਗਲਾ ਕਹਿੰਦਾ ਹੁੰਦਾ ਨਾ ਕੁੜੀਆਂ ਨੂੰ ਨਿੱਤ ਵਾਰ ਆਉਂਦਾ ਹੈਗਾ, ਉਹ ਗੱਲ ਹੋਈ ਪਈ, ਸਾਗ ਨੂੰ ਨਿੱਤ ਵਾਰ ਆਉਂਦਾ ਹੈਗਾ। ਜਦੋਂ ਮੈਂ ਆ ਕੇ ਦੇਖਦੀ ਦੂਜੇ ਦਿਨ ਉਹ ਐਂ ਲੱਗਦਾ ਵੀ ਹੋਰ ਵੱਡਾ ਹੋ ਗਿਆ, ਹੋਰ ਵੱਡਾ ਹੋ ਗਿਆ।
ਨਾ ਫਰਕ ਤਾਂ ਪਿਆ, ਸੰਘਣਾ ਜਿਹਾ ਹੋ ਗਿਆ ਕਾਫੀ।
ਹਾਂ, ਆਹ ਮੇਥੀ ਕਿੰਨੇ ਵਧੀਆ ਹੋਏ ਪਏ ਨੇ। ਨਵੀ ਨੇ ਕੱਲ ਮੂਲੀ ਪੱਟੀ ਸੀ, ਕਿੱਡੀ ਕੁ ਸੀਗੀ?
ਬਾਹਲੀ ਵੱਡੀ ਸੀ, ਚੱਕੀ ਨਹੀਂ ਗਈ।
ਮੂਲੀ ਤਾਂ ਦਿਸੇ ਵੀ।
ਸਾਰੀ ਹੀ ਬੇਕਾਰ ਨੇ ਮੰਮੀ, ਕੋਈ ਵੀ ਨਹੀਂ ਹੋਈ।
ਨਹੀਂ ਹੋਣਗੀਆਂ ਪੁੱਤ, ਹਜੇ ਛੋਟੀਆਂ ਨਹੀਂ ਆ।
ਹਜੇ ਛੋਟੀਆਂ ਨੇ, ਇੰਨਾ ਟਾਈਮ ਤਾਂ ਹੋ ਗਿਆ ਇਹਨਾਂ ਨੂੰ।
ਛੋਟੀਆਂ ਨਹੀਂ ਹਜੇ। ਆਪਾਂ ਪਿਛੇਤਾ ਲਾਇਆ ਨਾ, ਗੇਤਾ ਨਹੀਂ ਲਾਇਆ ਹੈਗਾ। ਆਪਾਂ ਟੈਂਕੀ ਭਰੀ ਸੀਗੀ, ਕਿਉਂਕਿ ਮਾਸੀ ਹੈ ਨਹੀਂ, ਡਿਊਟੀ ਮੈਨੂੰ ਹੀ ਨਿਭਾਉਣੀ ਪਊਗੀ ਓਨੇ ਦਿਨ, ਜਿੰਨੇ ਦਿਨ ਆਉਂਦੀ ਨਹੀਂ ਹੈਗੀ ਹੈ ਨਾ। ਕੱਲ ਲਾਈਟ ਨਹੀਂ ਸੀ ਤਾਂ ਨਹੀਂ ਭਰੀ, ਅੱਜ ਹੁਣ ਭਰ ਕੇ ਗਈਆਂ ਗੀ। ਕਈ ਵਾਰ ਸਵੇਰੇ ਪਾਣੀ ਖਤਮ ਹੋ ਜਾਂਦਾ, ਉਦੋਂ ਔਖਾ ਹੋ ਜਾਂਦਾ ਗਾ। ਹੁਣ ਲਾਉਂਦੇ ਆਂਗੇ ਝਾੜੂ। ਇੱਧਰ ਖਿੰਡਣ ਖੰਡਿਆ ਹੁਣ। ਲਸਣ ਗੰਢਾ ਛਿੱਲਿਆ ਸੀਗਾ, ਆਈਂ ਬੈਠੇ ਛਿੱਲੀ ਗਈ। ਬੀਬੀ ਆ ਗਈ, ਇੱਥੇ ਬੈਠੇ ਚਾਹ ਪਾਣੀ, ਪਾਪਾ ਜੀ, ਬੀਬੀ, ਨਵੀ ਦੇ ਡੈਡੀ, ਸਾਰਾ ਪਰਿਵਾਰ ਇੱਥੇ ਇਕੱਠਾ ਹੋਈ ਗਿਆ ਗਾ। ਬਾਅਦ ਚ ਚੁੱਲ੍ਹਾ ਸਮਾਰਾਂਗੇ। ਮੈਂ ਕਿਹਾ ਹੁਣ ਪਹਿਲਾਂ ਝਾੜੂ ਲਾ ਕੇ ਤੜਕਾ ਤੁੜਕਾ ਘੋਟ ਲਈਏ ਨਾ, ਤੜਕਾ ਤੁੜਕਾ ਲਾ ਲਈਏ, ਫੇਰ ਜਾ ਕੇ ਕਿਤੇ ਉਹ ਕਰਾਂਗੇ, ਫੇਰ ਇਹਨੂੰ ਚੁੱਲ੍ਹੇ ਨੂੰ ਸਮਾਰੂੰਗੀ। ਚੁੱਲ੍ਹੇ ਦਾ ਤਾਂ ਸਾਗ ਕਾਹਦਾ ਬਣਾਉਣਾ, ਚੁੱਲ੍ਹੇ ਦਾ ਨਾਸ ਵੱਜ ਜਾਂਦਾ ਗਾ, ਬੜੀ ਔਖਾ ਹੋ ਜਾਂਦਾ, ਗੰਦਾ ਗੰਦਾ। ਹੁਣ ਤੱਕ ਮੈਂ ਸਾਫ਼ ਸਾਫ਼ ਕਰਕੇ ਰੱਖਿਆ ਸੀਗਾ, ਦੁਬਾਰੇ ਫੇਰ ਉਹੀ ਕੁਛ ਹੋ ਗਿਆ।
ਹਾਂ, ਫੇਰ ਧੋ ਦਾਂਗੇ।
ਇੱਕ ਮੱਖੀਆਂ ਪਤਾ ਨਹੀਂ ਆ ਮਿੱਠੇ ਤੇ ਆਈ ਜਾਂਦੇ ਨੇ, ਪਤਾ ਨਹੀਂ ਕੀ ਹੋਈ ਜਾਂਦਾ ਗਾ।
ਅਜੇ ਤਾਂ ਆਪਾਂ ਮਿੱਠਾ ਕੁਛ ਕੀਤਾ ਵੀ ਨਹੀਂ।
ਖਾਈ ਤਾਂ ਜਾਂਦੇ ਸਾਰਾ ਦਿਨ।
ਨਾ, ਇੱਥੇ ਇਹ ਮੰਜੇ ਤੇ ਨਹੀਂ ਰੱਖਿਆ ਆਪਾਂ ਕੁਛ ਇੰਨਾ।
ਸਾਰਾ ਦਿਨ ਹੀ ਚੱਲੀ ਜਾਂਦਾ ਖਾਣ ਪੀਣ ਦਾ। ਜੇ ਚਾਹ ਬਣਾਉਣੇ ਆ, ਲੱਡੂ ਬਿਨਾਂ ਚਾਹ ਨਹੀਂ ਪੀਤੀ ਜਾਂਦੀ ਹੈਗੀ। ਕੋਈ ਲੱਡੂ ਚੱਕਦਾ, ਕੋਈ ਕੁਛ ਚੱਕਦਾ। ਅੱਜ ਮੈਂ ਡਿੱਗ ਗਈ, ਮੇਰੀ ਬਾਂਹ ਤੇ ਸੱਟ ਲੱਗੀ, ਹੁਣ ਮੈਨੂੰ ਦਿਖਾਉਣੀ ਪਊਗੀ। ਸਾਰੀ ਨਾੜ ਹੀ ਇੱਥੋਂ ਉਹ ਹੁੰਦੀ ਹੈ, ਚੀਸ ਪੈਂਦੀ ਹੈਗੀ। ਟਾਈਮ ਲੱਗਿਆ ਨਹੀਂ, ਸਾਗ ਧਰਨ ਵਾਲਾ ਪਿਆ ਸੀ, ਮੈਂ ਸਾਗ ਧਰਨਾ ਕਿ ਫਿਰ ਰਹਿ ਜੂਗਾ। ਮੈਨੂੰ ਕਹਿੰਦੇ ਨੇ ਤੂੰ, ਮੈਨੂੰ ਗਾਲਾਂ ਵਾਲੀ ਮਿਲਦੀ ਨੇ, ਕਹਿੰਦੇ ਤੂੰ ਕੰਮ ਦੀ ਮਾਰੀ ਵੀ ਆਪਦੀ ਉਹ ਨਹੀਂ ਕਰਦੀ ਹੈਗੀ। ਹੁਣ ਕਰਾਂਗੀ ਫਿਰ ਸਾਗ ਕੌਣ ਸਾਂਭੂਗਾ? ਮੈਂ ਕਿਹਾ ਜੇ ਤੜਕੇ ਮੈਂ ਦੱਸਤਾ ਫਿਰ ਮੇਰੇ ਧਰਨ ਵਾਲਾ ਪਿਆ ਸੀ, ਮੈਂ ਉਹ ਨਹੀਂ ਕਿਸੇ ਨੇ ਧਰਨਾ ਹੈਗਾ ਨਾ, ਕੋਈ ਹੈ ਹੀ ਨਹੀਂ ਸੀਗਾ, ਨਵੀ ਕਿੱਥੋਂ ਧਰ ਲੂਗੀ। ਤੇ ਆਹੀ ਕੰਮ ਕਰੀ ਜਾਂਦੀ, ਮੈਂ ਕਿਹਾ ਚੱਲ ਵਿਹਲੇ ਟਾਈਮ 'ਚ ਜਾਊਂਗੀ, ਸਾਗ ਬਣਾ ਲਾਂ, ਫਿਰ ਤੜਕੇ ਕੇ ਖਾਣ ਦੇ ਹੋ ਜਾਗੇ, ਐ ਹੋ ਜੂਗਾ, ਚੱਲ ਚਾਹੇ ਦਿਖਾਈ ਆਵਾਂ ਨਾ।
ਡਰ ਵੀ ਲੱਗਦਾ ਦਿਖਾਉਣ ਤਾਂ ਲੱਗਦਾ ਵੀ ਕਿਤੇ ਹੋਰ ਨਾ ਪੱਟੀ ਪੁੱਟੀ ਬੰਨ੍ਹਦੇ ਨੇ, ਫਿਰ ਕੀ ਕਰੂੰਗੀ।
ਫਿਰ ਬਿਠਾ ਦੇਣਗੇ।
ਹੋਰ ਕੰਮ ਦੇ ਪਰਹੇਜ਼, ਕੰਮ ਦਾ ਪਰਹੇਜ਼ ਕੋਈ ਕਰ ਨਹੀਂ ਸਕਦੇ।
ਬੈਠਾ ਵੀ ਨਹੀਂ ਜਾਂਦਾ।
ਮੈਂ ਤਾਂ ਡਿੱਗ ਕੇ ਮੈਂ ਤਾਂ ਉਹਦੀ ਐਕਸਰਸਾਈਜ਼ਾਂ ਕੀਤੀਆਂ, ਹੱਥ ਦੀਆਂ, ਉਂਗਲਾਂ ਦੀਆਂ, ਅੰਗੂਠੇ ਦੀਆਂ। ਮੈਂ ਕਿਹਾ ਕਿਤੇ ਹੀ ਨਾ ਖੜ ਜੇ, ਕਿਤੇ ਹੀ ਨਾ ਸੁੱਜੇ। ਬਿੰਦੇ ਬਿੰਦੇ ਨੂੰ ਐਂ ਦੇਖੀ ਨਾਲ ਮੈਂ ਸਮਝੀ ਨਾਲ ਐਂ ਦੇਖੀ ਮੈਂ ਸੁੱਜਿਆ ਤਾਂ ਨਹੀਂ, ਠੀਕ ਹੈਗਾ। ਮੱਝਾਂ ਜੇ ਮਾਰ ਨਹੀਂ ਉਹ ਮੈਨੂੰ ਲੱਗਦਾ ਹੈਗਾ ਮੱਝਾਂ ਬਾਹਲਾ ਡੇਗਦੀਆਂ ਨੇ, ਖਿੱਚਦੀਆਂ ਬਾਹਲਾ ਨਹੀਂ ਜੇ ਵੱਡੀਆਂ ਬਾਹਲੀਆਂ ਕਪੱਤੀਆਂ ਨੇ।
ਤੁਸੀਂ ਅੱਧ ਸੰਗਲ ਫੜੀ ਰੱਖਦੇ ਹੋਗੇ, ਛੱਡ ਦਿਆ ਕਰੋ ਪਰਾਂ ਦੀ।
ਹੋਰ ਮੈਨੂੰ ਇਹ ਮੈਂ ਛੱਡਿਆ ਨਹੀਂ ਜਾਂਦਾ, ਫਿਰ ਨੁਕਸਾਨ ਬਾਹਲਾ ਕਰਦੀਆਂ ਨੇਗੇ। ਸਿਸਟਮ ਹੀ ਇਹਨਾਂ ਦਾ ਐਂ ਕਰਨਾ ਪਊਗਾ ਵੀ ਉੱਥੇ ਖਾ ਪਾਣੀ ਦਾ ਵੀ ਉੱਥੇ ਹੀ ਕਰਨਾ ਪਊ।
ਆਪਦਾ ਤਾਂ ਨਹੀਂ ਹੈਗਾ।
ਖੜੀਆਂ ਨੂੰ ਛੱਡ ਦੇ, ਅਗਲਾ ਅੱਕ ਕੀ ਐ ਕਰਨ ਲੱਗਦਾ ਗਾ। ਕਿਵੇਂ ਸਾਗ ਹੀ ਸਾਗ ਪਿਆ। ਦੇਸਾਂ ਦਾ ਲੱਕੜ ਬਾਲਣ ਮੱਚ ਜਾਂਦਾ ਹੈ ਨਾ ਸਾਗ ਤੇ, ਸਾਰਾ ਦਿਨ ਲੱਗਦਾ ਹੈ।
ਦੇਖ ਲੈ ਸਵੇਰੇ ਇੰਨੀਆਂ ਸੀ ਨਾ, ਆਹੀ ਰਹਿ ਗਈਆਂ।
ਬਸ ਇੱਕ ਦਿਨ ਦਿਨ ਲਾ ਕੇ ਫਿਰ ਦੋ ਦਿਨ ਚੱਲ ਮੌਜ ਕਰਦੇ ਆ। ਹਜੇ ਐ ਨਹੀਂ ਪਤਾ ਹੈਗਾ ਜਦੋਂ ਖਾਣ ਦਾ ਟਾਈਮ ਉਦੋਂ ਨਖਰੇ ਕਰਨ ਲੱਗ ਜਾਣ।
ਵਧੀਆ ਨਹੀਂ ਬਣਿਆ।
ਵਧੀਆ ਨਹੀਂ ਬਣਿਆ ਹੈਗਾ। ਜਿਵੇਂ ਕੱਲ ਮੇਥਾਂ ਵਾਲੀਆਂ ਰੋਟੀਆਂ ਨਵੀ ਦੇ ਪਸੰਦ ਨਹੀਂ ਆਈਆਂ।
ਮੇਰੇ ਨਹੀਂ ਆਈਆਂ।
ਤੇ ਤੇਰੀਆਂ ਬਣਾਈਆਂ ਤੇ ਡੈਡੀ ਦੇ।
ਹੂੰ।
ਮਾਸੀ ਤਾਂ ਵਿਚਾਰੀ ਬੋਲੀ ਨਹੀਂ।
ਐ ਤਾਂ ਫਿਰ ਐਂ ਹੁੰਦਾ, ਇੱਕ ਅੱਧਾ ਤਾਂ ਹੁੰਦਾ ਹੀ ਹੈ।
ਹਾਂ, ਇੱਕ ਅੱਧਾ ਤਾਂ ਹੁੰਦਾ ਹੀ ਹੈ ਘਰ 'ਚ ਨੱਕ ਬੁੱਲੇ ਜੇ ਕੱਢਣ ਵਾਲਾ। ਜਿਵੇਂ ਅੱਜ ਸਿਕੰਦਰ ਦਾ ਫੋਨ ਆਇਆ ਸੀ, ਅਸੀਂ ਹੱਸਣ ਲੱਗੇ, ਫਲਾਣਾ ਤਾਂ ਐ ਨਖਰੇ ਕਰਦਾ ਤੇ ਉਹ ਐ ਕਰਦਾਗਾ। ਕਹਿੰਦਾ ਇੱਧਰ ਆ ਕੇ ਸਭ ਦੇ ਭੂਤ ਨਿਕਲ ਜਾਂਦੇ ਨੇ, ਕਹਿੰਦਾ ਸਭ ਦੇ ਵਾਲ ਨਿਕਲ ਜਾਂਦੇ ਨੇ, ਕਹਿੰਦਾ ਕੋਈ ਨਹੀਂ ਇੱਧਰ ਆ ਕੇ ਨਖਰੇ ਕਰਦਾ, ਕੋਈ ਨਹੀਂ ਆਇਆ ਕਹਿੰਦਾ ਹੈਗਾ ਵੀ ਮੈਂ ਕੰਮ ਨਹੀਂ ਕਰਦਾ ਨਾ, ਤੇ ਕੋਈ ਨਹੀਂ ਕਹਿੰਦਾ ਮੈਨੂੰ ਕਾਸਰ ਹੋ ਗਈ ਹੈ, ਭੂਤ ਆ ਗਿਆ, ਕਹਿੰਦਾ ਕੁਛ ਨਹੀਂ ਆਉਂਦਾ ਹੈਗਾ, ਸਭ ਕੁਛ ਨਿਕਲ ਜਾਂਦਾ ਕਹਿੰਦਾ ਆ ਕੇ।
ਉਹ ਪਿੱਛੇ ਉੱਡੀ ਜਾਂਦੇ ਨੇ ਦੁਬਾਰੇ।
ਉੱਡਦੇ ਨਹੀਂ ਆ, ਜੰਮਿਆ ਪਿਆ ਇੱਥੋਂ।
ਜੰਮਿਆ ਪਿਆ।
ਹੋਰ ਆ ਦੇ ਪੋਚਾ
ਸਵੇਰੇ ਡੈਡੀ, ਮੈਂ ਰਸੋਈ ਸੰਭਰ ਕੇ ਆ ਗਈ, ਮੈਨੂੰ ਕਹਿੰਦੇ ਤੁਸੀਂ ਕਹਿੰਦੇ ਹਰ ਰਸੋਈ ਤਾਂ ਕਹਿੰਦੇ ਆਈ ਪਈ ਹੈ, ਕਹਿੰਦੇ ਸੰਭਰੀ ਤਾਂ ਨਹੀਂ। ਮੈਂ ਕਿਹਾ ਜੰਮਿਆ ਹੋਇਆ, ਮੈਂ ਤਾਂ ਪੋਚੇ ਨਾਲ ਠੀਕ ਹੋਊ। ਉਹ ਪਤਾ ਨਹੀਂ ਕੀ ਲੱਗਿਆ ਜਾਂਦਾ ਵੀ ਉਹ ਰੋਜ਼ ਹੀ ਆਪਣੇ ਪੈੜਾਂ ਨਾਲ ਹੋ ਜਾਂਦਾ।
ਕਿੱਥੇ? ਹੋਰ ਪੈੜਾਂ ਨਾਲ ਹੀ ਹੁੰਦਾ।
ਚਿੱਟਾ ਚਿੱਟਾ ਫਰਸ਼, ਚਿੱਟਾ ਤਾਂ ਲਵਾਵੇ ਨਾ ਬਈ।
ਉਹ ਸਾਹ ਕਾਲਾ ਹੈ, ਇਹਦੀ ਕਾਲਸ ਜਾਂਦੀ ਹੈ ਪੈਰਾਂ ਨਾਲ ਲੈ ਲੈ।
ਹੂੰ।
ਇੰਨਾ ਚੱਕ ਲਿਆ ਦੇਸਾਂ ਦਾ ਸਾਗ ਆਪੇ ਬੱਠਲ ਕੱਢਿਆ ਇਹਨਾਂ, ਦੱਸ ਮਹਾ ਕੀ ਕਰਨਾ ਸੀਗਾ, ਖਾਣ ਵਾਲੇ ਤਾਂ ਚਾਰ ਦਾਣੇ।
ਮੱਝਾਂ ਵਾਂਗੂ ਖਾਈ ਜਾਵਾਂਗੇ ਹਫ਼ਤਾ।
ਮੱਝਾਂ ਤਾਂ ਐ ਡਿੱਗਣਗੀਆਂ। ਛੋਟੀ ਬੱਚੀ ਨੂੰ ਵੀ ਪਤਾ ਆਪਣੀ ਨੂੰ ਹਰੇ ਬਾਈ ਦਾ।
ਅੱਛਾ।
ਛਾਲ ਮਾਰ ਕੇ ਉਹ ਤੇ ਚੜਦੀ ਹੈਗੀ, ਫਿਰ ਉੱਥੇ ਉਹ ਲੱਗੇ ਹੋਏ ਨੇਗੇ ਕੱਖ ਜੇ, ਉਹਨਾਂ ਨੂੰ ਖਾ ਕੇ ਆਊਗੀ।
ਚਾਰ ਤੇ।
ਚਾਰ ਤੇ।
ਹੁਣ ਤਾਂ ਘੋਟਣ ਵਾਲੀ ਹੋਊਗਾ, ਟਾਈਮ ਹੈ ਜਿਹੜਾ 3:30 ਹੋ ਗਏ। ਉਧਰ ਮੈਂ 3:30 ਵਜੇ ਨੂੰ ਘੋਟਤਾ ਸੀਗਾ। ਦੇਖਦੀ ਆ ਜੇ ਘੁੱਟ ਜੇ ਵਧੀਆ ਸਮਾਂ ਦੀ।
ਘੁੱਟ ਜੂਗਾ ਹੁਣ ਤਾਂ।
ਮੈਂ 2 ਵਜੇ ਤੱਕ ਤਾਂ ਬੈਠੀ ਰਹੀ, ਉਦੋਂ ਬਾਅਦ ਮੈਂ ਮੱਝਾਂ ਬੰਨਣ ਵਾਗੀ, ਫਿਰ ਉਹ ਉੱਠ ਕੇ ਵਾਗੀ। ਮੈਨੂੰ ਆਏ ਜੇ ਹੋ ਗਿਆ ਨਾ ਵੀ ਉਹ ਤਾਂ ਉੱਧਰ ਵਾਗੀ। ਮੈਂ ਪਹਿਲਾਂ ਲੇਟ ਵੀ ਹੋਈ ਮੱਝਾਂ ਨੂੰ 10-15 ਮਿੰਟ।
ਹੁਣ ਤਾਂ ਅੱਗ ਵੀ ਵਧੀਆ ਲੱਗਦੀ ਆ।
ਹੈ।
ਅੱਗ ਵੀ ਵਧੀਆ ਲੱਗਦੀ ਆ।
ਹੋਰ।
ਆ ਕੀ ਹੈ? ਸਮਝ ਨਹੀਂ ਆ ਰਹੀ। ਦੁਖਦਾ?
ਹੋਰ।
ਦਾਰੇ ਜਾਣਾ।
ਜਾਣਾ ਤਾਂ ਪਊਗਾ ਹੀ। ਕਰਨਾ ਤਾਂ ਸਾਰਾ ਕੁਝ ਹੀ ਪਊ, ਉਦੋਂ ਬਾਅਦ ਵੀ ਕਰਕੇ ਆਈ ਆ।
ਰੈਸਟ ਵੀ ਜ਼ਰੂਰੀ ਹੈ। ਸਮਝ ਨਹੀਂ ਆ ਰਹੀ ਕੀ ਚੀਜ਼ ਹੈ। ਅੱਜ ਸੱਤ ਦਿਨ ਆਇਆ ਹੋਵੇ ਕੋਈ।
ਇਹ ਉਹ ਹੋਣੇ ਦਾਲਾਂ ਨਹੀਂ ਵਾਲੇ ਨਹੀਂ ਹੁੰਦੇ, ਉਹਨਾਂ ਦੀ ਆਵਾਜ਼ ਐਵੇਂ ਹੁੰਦੀ ਹੈ।
ਬੋਲੀ।
ਨਾ, ਇਹ ਤਾਂ ਬਾਬੇ ਨੇ।
ਫਿਰ ਕਹੀ ਤਾਂ ਜਾਂਦੀ ਆ।
ਲੋ ਜੀ, ਆਪਾਂ ਸਾਗ ਬਣਾਇਆ ਸੀ, ਕੋਲੇ ਪਏ ਸੀ, ਮਹਾ ਚਲੋ ਚੁੱਲ੍ਹੇ ਤੇ ਰੋਟੀ ਬਣਾ ਲੈਂਦੇ ਆ ਨਾ। ਮੱਝਾਂ ਦਾ ਕੰਮ ਆਪਾਂ ਨਿਬੇੜ ਲਿਆ।
ਪਹਿਲਾਂ ਬੁੜੀਆਂ ਐਂ ਫੂਕਾਂ ਮਾਰਦੀਆਂ ਹੁੰਦੀਆਂ।
ਅਸੀਂ ਵੀ ਮਾਰਦੀਆਂ ਹੁੰਦੀਆਂ ਸੀਗੀਆਂ, ਹੁਣ ਵੀ ਮਾਰਦੇ ਆ।
ਹੂੰ।
ਜੂਨ ਜੁਲਾਈ ਚ ਜੀਰੇ ਵਾਲੇ ਦੇ ਚੁੱਲ੍ਹੇ ਦੀ ਪੱਕਦੀਆਂ ਨੇ ਇੰਨੀਆਂ ਇੰਨੀਆਂ ਰੋਟੀਆਂ। ਬਾਕੀ ਮੈਨੂੰ ਲੱਗਦਾ ਚੁੱਲ੍ਹੇ ਤੇ ਲਾਹੀ ਨੂੰ ਜਿਹੜੀ ਸਾਰੇ ਪਰਿਵਾਰ ਦੀ ਲਾਉਂਦੇ ਹੁੰਦੇ ਸੀਗੇ, ਉਹ ਹਟਿਆ ਆਪਾਂ 13-14 ਚ, ਅਸਲ ਵਿੱਚ ਤਾਂ ਅੱਡ ਹੋ ਕੇ ਹਟਿਆ।
ਹੂੰ। ਹੂੰ।
7-8 ਸਾਲ, 9 ਸਾਲ ਹੋਏ ਨੇਗੇ। ਪਹਿਲਾਂ ਤਾਂ ਚੁੱਲ੍ਹੇ ਤੇ ਹੀ ਪੱਕਦੀ ਤੇ ਇੰਨੀ ਰੋਟੀ ਗੋਬਰ ਗੈਸ ਤੇ ਲੋਟ ਨਹੀਂ ਆਉਂਦੀ ਸੀ। ਗੈਸ ਤਾਂ ਮੈਨੂੰ ਲੱਗਦਾ ਸੀ ਸਾਰੇ ਸਾਲ 'ਚ ਇੱਕ ਮਸਾ ਲਾਉਂਦੀਆਂ ਹੁੰਦੀਆਂ ਸੀਗੀਆਂ।
ਹਾਂ, ਆਪ ਦੂਜੇ ਗੈਸ ਵਰਤੇ ਨਹੀਂ ਸੀ ਕਦੇ।
ਗੈਸ ਕਦੇ ਵਰਤੇ ਹੀ ਨਹੀਂ ਸੀਗਾ। ਕੀ ਕਹਿਣਾ, ਕਦੇ ਕੋਈ ਆਇਆ ਗਿਆ ਖੇਤ ਬੰਨੇ ਵਾਸਤੇ ਵੀ ਚੁੱਲ੍ਹੇ ਤੇ ਰੋਟੀ, ਦੂਜੀ ਵੀ ਚੁੱਲ੍ਹੇ ਤੇ ਰੋਟੀ। ਹੁਣ ਅੱਡ ਹੋ ਕੇ ਭਾਈ ਗੈਸਾਂ ਤੇ ਲੱਗ ਗਈਆਂ, ਕਿਉਂਕਿ ਰੋਟੀਆਂ ਥੋੜੀਆਂ ਹੁੰਦੀਆਂ, 10-12 ਰੋਟੀਆਂ ਦੀ ਖਾਤਰ ਅੱਗ ਮਚਾਉਂਦੇ ਕਿੰਨਾ ਟਾਈਮ ਲੱਗ ਜਾਂਦਾ। ਹੁਣ ਤਾਂ ਕੋਲੇ ਪਏ ਸੀ, ਚੱਲ ਰੋਟੀ ਵਧੀਆ ਰੜੂਗੀ ਨਾ। ਕੁਛ ਅੱਜ ਮੱਕੀ ਦਾ ਆਟਾ ਲੈ ਲਿਆ ਆਪਾਂ, ਵਿੱਚ ਪਾ ਲਿਆ ਥੋੜਾ ਜਿਹਾ।
ਕਿੰਨਾ ਵਧੀਆ ਲੱਗਦੀ ਅੱਗ ਜੀ। ਕੁਛ ਇਹ ਲੱਕੜਾਂ ਹੀ ਵਧੀਆ ਮੱਚਦੀਆਂ ਨੇ, ਬਾਹਲੀ ਵਧੀਆ ਮੱਚਦੀਆਂ ਨੇ ਡੇਕਾਂ।
ਇਹ ਦੇਖ ਦੀ ਲੱਕੜ।
ਹਾਂ, ਪਹਿਲਾਂ ਮੈਂ ਸਾਗ ਧਰਦੀ ਸੀ, ਸਾਰਾ ਦਿਨ ਮੈਂ ਅੱਗ ਮਚਾਉਂਦੀ ਥੱਕ ਜਾਂਦੀ। ਹੁਣ ਮੈਂ ਇੱਕ ਵਾਰ ਲੱਕੜ ਲਾ ਦਿੰਦੀ ਹਾਂ, ਜਮੀ ਨਹੀਂ ਅੱਗ ਉੱਗ ਗਾਹਾਂ ਅੱਗ ਗਾਹਾਂ ਕਰਨੀ ਪੈਂਦੀ, ਸਮਝੀ, ਊਂ ਨਹੀਂ ਮਚਾਉਣੀ ਪੈਂਦੀ। ਦੂਜਾ ਚੱਕਲਾ ਕੱਢਣ ਦੀ ਬਜਾਏ ਫੱਟੀ ਤੇ ਰੱਖ ਲਿਆ।
ਵਧੀਆ ਫਿਰ ਉਹ ਪਹਿਲਾਂ ਉਹ ਅੱਧਾ। ਠੀਕ ਹੈ।
ਤੁਸੀਂ ਵੀ ਹੁਣੀ ਖਾ ਲਓਗੇ ਕਿ ਨਹਾ ਕੇ ਖਾਓਗੇ?
ਨਹੀਂ ਖਾਣੀ।
ਹੈ ਮੈਂ ਠੀਕ ਹੈ। ਠੀਕ ਹੈ।
ਹਾਂ, ਵਧੀਆ ਹੈਗਾ, ਇਹ ਕਿਹੜਾ ਹਲਦਾ।
ਲਾਈਟ ਜੀ ਬੁਝੀ ਤਾਂ ਨਹੀਂ ਹੈਗੀ ਤੇ ਲਾਈਟ ਬੁਝ ਗਈ ਜਦੋਂ ਫੇਰ।
ਨਾ।
ਮੈਨੂੰ ਤਾਂ ਲੱਗਦਾ ਉਹੀ ਨਾ ਕਿਤੇ ਹੋ ਜਾਏ, ਤੇ ਕਿਹੜੇ ਵੇਲੇ ਹੋ ਗਏ, 15 ਮਿੰਟ ਹੋ ਗਏ,
ਕੁਛ ਨਹੀਂ, ਕੁਛ ਨਹੀਂ ਹੁੰਦਾ।
ਆ ਤਾਂ ਫਿਰ ਪਹਿਲਾਂ ਵੀ ਚੱਲੀ ਹੋਈ ਜਾਂਦਾ ਹੁੰਦਾ ਸੀ ਕਿੰਨਾ ਕਿੰਨਾ ਟਾਈਮ।
ਅੱਧੇ ਘੰਟੇ ਤੱਕ ਬੁਝੂ। ਜੇ ਹੁਣ ਆਪਾਂ ਅੱਧਾ ਘੰਟਾ ਚਲਾਵਾਂਗੇ, ਮੈਨੂੰ ਲੱਗਦਾ ਫੇਰ ਹੀ ਪਾਣੀ ਵਧੀਆ ਗਰਮ ਕਰੂਗਾ।
ਹੂੰ।
3 ਦਿਨ ਹੋ ਗਏ, ਸਾਡਾ ਗੀਜ਼ਰ ਹੀ ਨਹੀਂ ਸੈੱਟ ਆਇਆ ਹੈਗਾ ਹਜੇ ਤੱਕ। ਹੁਣ ਲੈ ਉਹਦੀ ਹੋਰ ਵਧਾਈ ਹੈਗੀ, ਪਾਣੀ ਨਹੀਂ ਗਰਮ ਕਰਦਾ ਸੀ ਚੱਜ ਨਾਲ। ਮੈਨੂੰ ਪਤਾ ਨਹੀਂ ਤੇ ਮੈਂ ਬਾਹਰਲੇ ਘਰੋਂ ਆ ਕੇ ਪਾਣੀ ਦੇਖਣ ਲੱਗ ਗਈ, ਸਾਰੇ ਗੱਡੇ ਹੀ ਉਹਨੂੰ 5 ਮਿੰਟ ਹੀ ਹੋਏ ਸੀਗੇ। ਭਾਈ ਆ ਕੇ ਫੇਰ ਮੁੜ ਕੇ ਗਿਆ। ਸਾਗ ਪਾਈ ਬੈਠੀ ਹੈ।
ਹੂੰ ਹੂੰ।
ਗੱਲ ਕਰ, ਮੂਲੀਆਂ ਦੀ ਗੱਚ ਰਹੀ ਅੱਜ ਨਾ।
ਮੂਲੀਆਂ ਹੈ ਹੀ ਨਹੀਂ।
ਚਲੋ, ਅਗਲੀ ਵਾਰ ਸਹੀ ਭਾਈ।
ਵਧੀਆ ਬਣਦੀ ਹੈ ਨਾ।
ਬਹੁਤ ਸੋਹਣੀ ਬਣਦੀ ਹੈ।
ਸਵੇਰ ਦੀ ਅੱਗ ਕਰਕੇ ਵਧੀਆ ਬਣਦੀ ਹੈ। ਉਹ ਦੇਖੀ ਕਿਵੇਂ ਸੁੱਤੀਆਂ ਪਈਆਂ ਨੇ।
ਰੋਟੀ ਦੀ ਵੇਟ ਕਰਦੀਆਂ ਨੇਗੀਆਂ। ਦੁੱਧ ਤਾਂ ਪਾਤਾ ਉਹਨਾਂ ਨੂੰ।
ਹਾਂ। ਨਾ ਦੁੱਧ ਮੈਂ ਨਹੀਂ ਪਾਇਆ ਹਜੇ।
ਆ ਜਿਹੜੇ ਇਹਦੇ ਵਿੱਚ ਪਿਆ ਉਹ ਤਾਂ ਇਹਨਾਂ ਨੂੰ ਹੀ ਪਾ ਦੀ, ਇੱਕ ਗਲਾਸ ਪਾ ਦੀ, ਇੱਕ ਰੱਖ ਲਾ।
ਹਾਂ ਪਾਉਣੀ ਆ। ਹਜੇ ਨਹੀਂ ਪਾਇਆ ਮੈਂ। ਕਿ ਪਾਤਾ ਆਪਾਂ ਨਹੀਂ ਪਾਤਾ ਮੈਂ ਤਾਂ ਪਾਇਆ ਨਹੀਂ, ਫੇਰ ਨਹੀਂ ਪਾਇਆ, ਫਿਰ ਤਾਂ ਪਾਉਣੀ ਆ।
ਮੈਂ ਨਹੀਂ ਪਾਇਆ ਹੈਗਾ। ਇੱਕ ਨਾ ਆਥਣੇ ਪਰਾਂਤ ਨਹੀਂ ਪੁੱਤ ਨਹੀਂ ਧੋਂਦੇ ਹੁੰਦੇ।
ਉਹ ਲੱਭੜ ਤੇ ਉੱਤੇ ਰੱਖਿਆ।
ਕੁਛ ਨਹੀਂ ਹੁੰਦਾ ਸੀ, ਆਪਾਂ ਤਾਂ ਅੱਜ ਹੀ ਗੁੰਨਿਆ ਆਟਾ, ਆਪਾਂ ਕਿਹੜਾ ਰੋਜ਼ ਗੁੰਨਦੇ ਹਾਂ। ਫਿਰ ਕੀ ਹੁੰਦਾ।
ਆਟਾ ਅੱਗੇ ਪਾਈ ਲਿਆਉਣੇ ਆ ਮੁੱਲ ਦਾ।
ਪਰਾਂਤ ਤਾਂ ਸਵੇਰੇ ਹੀ ਬਣੀ ਹੈਗੀ ਹੈ। ਪਰ ਰੋਟੀ ਖਾ ਲਈ ਚੁੱਲ੍ਹੇ ਦੀ, ਸਾਰਿਆਂ ਨੂੰ ਬਹੁਤ ਵਧੀਆ ਲੱਗੀ। ਤੇ ਹਜੇ ਇੰਨਾ ਸ਼ੁਕਰ ਪਾਣੀ ਹੱਥੀਆਂ ਨਹੀਂ ਲਾਈਆਂ ਹੈਗੀਆਂ, ਜੇ ਉਹ ਹੁੰਦੀਆਂ ਫਿਰ ਤਾਂ ਉਦੋਂ ਵੀ ਵਧੀਆ ਲੱਗਦੀ ਹੈ ਨਾ।
ਉਹ ਹੇਠਾਂ ਰੜਨ ਦੀ ਲੋੜ ਨਹੀਂ ਹੈ ਨਾ ਉਹਨਾਂ ਨੂੰ, ਕਿ ਲੋੜ ਪੈਂਦੀ ਹੈ ਥੋੜੀ
ਨਾ ਰਾੜਨੀ ਤਾਂ ਪੈਂਦੀ, ਰਾੜਨੀ ਪੈਂਦੀ ਹੈ। ਨੀਚੇ ਰਾੜੇ ਬਿਨਾਂ ਤਾਂ ਰੋਟੀ ਬਣਦੀ ਨਹੀਂ ਹੈਗੀ, ਕੋਲਿਆਂ ਤੇ ਰਾੜੇ ਬਿਨਾਂ ਤਾਂ ਨਾ।
ਜੇ ਤੇਜ਼ ਅੱਗ ਹੋਵੇ।
ਕੋਲਿਆਂ ਦੀ ਰਾੜੀ ਹੋਈ ਰੋਟੀ ਤਾਂ ਬਹੁਤ ਵਧੀਆ ਹੈਗੀ। ਜਿਵੇਂ ਕਹਿੰਦੇ ਹੁੰਦੇ ਨੇ ਕਿ ਜੇ ਕਿਸੇ ਨੂੰ ਪੀਲੀਆ ਹੋਇਆ ਹੋਵੇ, ਬੇਸਣੀ ਰੋਟੀ ਕੋਲਿਆਂ ਤੇ ਰਾੜ ਕੇ ਦਿਓ, ਬਹੁਤ ਜ਼ਿਆਦਾ ਫਰਕ ਪੈਂਦਾ ਗਾ। ਦੂਸਰੀ ਰੋਟੀ ਕਣਕ ਦੀ ਨਾ ਦਿਓ, ਗੈਸ ਵਾਲੀ ਰੋਟੀ ਨਾ ਦਿਓ, ਉੱਪਰ ਨਾ ਰਾੜੋ, ਕੋਲੇ ਤੇ ਰਾੜੋ। ਡੈਡੀ ਨੂੰ ਹੋ ਗਿਆ ਸੀ ਉਦੋਂ, ਉਹਨਾਂ ਨੂੰ ਬਣਾ ਕੇ ਦਿੰਦੇ ਹੁੰਦੇ ਸੀਗੇ।
ਅੱਛਾ।
ਉਹ ਦਵਾਈ ਦੇ ਨਾਲ।
ਨਾਰਮਲ ਪੀਲੀਆ ਹੋਇਆ ਸੀ ਤਾਂ ਵੈਸੇ ਹੀ ਕਹਿ ਦਿੰਦੇ ਪੀਲੀਆ ਹੋ ਗਿਆ।
ਹਾਂ, ਨਾਰਮਲ ਦੂਸਰਾ ਪੀਲਾ ਪੀ।
ਪੀਲਾ ਪੀਲਾ।
ਹੋਰ ਦੋ ਤਰ੍ਹਾਂ ਦਾ ਹੁੰਦਾ ਵੀ।
ਹੁਣ ਆਪਾਂ ਭਾਂਡੇ ਸਾਫ਼ ਕਰਦੇ, ਹਜੇ ਮੇਰੀ ਲੱਕੜਾਂ ਬੁਝਾਉਣ ਵਾਲੀਆਂ ਪਈਆਂ ਨੇਗੀਆਂ, ਉਹਨਾਂ ਨੂੰ ਪਾਣੀ ਨਾਲ ਹੀ ਬੁਝਾਉਣਾ ਪਊਗਾ, ਨਹੀਂ ਤਾਂ ਸਾਰੀਆਂ ਮੱਚ ਜਾਣਗੀਆਂ ਰਾਤ ਨੂੰ। ਹੁਣ ਤਾਂ ਕੱਟਦਾ ਹੋ ਦੇਖ ਲਓ ਉੱਠ ਕੇ, ਫੇਰ ਖੜੇ ਹੋਵੋ।
ਅੱਗੇ ਕਦੋਂ ਦਾ ਕੱਢ ਜਾਨਾ ਬਸ।
ਹੁਣ ਇੰਨਾ ਹਨੇਰਾ ਹੋਈ ਜਾਂਦਾ ਗਾ, ਫਿਰ ਕਦੋਂਗੇ ਗੁਰਦੁਆਰੇ ਜਾਣਾ? ਕੱਜ ਨਹੀਂ ਜਾਂਦੇ
ਜਦੋਂ ਨੂੰ ਫੋਨ ਕਰਿਆ ਬਾਬਾ ਨੂੰ ਠੀਕ ਹੈ।
ਕਰਨਗੇ। ਜਿਵੇਂ ਉਹ ਹੁੰਦਾ ਨਸ਼ਾ ਹੋਇਆ ਹੁੰਦਾ ਨਾ ਜਿਹੜੀ ਗੱਲ ਦਾ, ਆਪਾਂ ਨੂੰ ਫਿਰ ਰੋਜ਼ ਹੀ ਆਦਤ ਬਣ ਜਾਂਦੀ ਹੈਗੀ। ਚਲੋ ਜੀ, ਹੁਣ ਆਪਾਂ ਕਰ ਦਿਆਂਗੇ ਬਲੌਗ the and. ਮਿਲਦੇ ਆ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ।
ਵਾਹਿਗੁਰੂ।
ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ। ਇੱਕ ਭੈਣ ਨੂੰ ਨਾ 2 ਦਿਨ ਹੋ ਗਏ ਕਮੈਂਟ ਕਰਦੀ ਨੂੰ, ਮੈਥੋਂ ਨਾ ਮੈਂ ਭੁੱਲ ਗਈ ਸੀਗੀ, ਤੇ ਉਹ ਭੈਣ ਗੁਰਪ੍ਰੀਤ ਕੌਰ ਜੋਧਪੁਰ ਤੋਂ ਆਏਗੀ ਨਾ, ਭੈਣ ਨੇ ਨਾਮ ਬੋਲਣ ਲਈ ਕਿਹਾ ਸੀਗਾ, ਉਹ ਵੀਡੀਓ ਦੇਖਦੇ ਨੇਗੇ। ਤੇ ਧੰਨਵਾਦ ਭੈਣੇ, ਤੁਸੀਂ ਸਾਡੀ ਵੀਡੀਓ ਦੇਖਦੇ ਹੋ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। ਜੇਕਰ ਬਲੌਗ ਵਧੀਆ ਲੱਗਦਾ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਨਾ। ਤੇ ਨਾ ਬੋਲਣ ਲਈ ਤਾਂ ਕੋਈ ਹਰਜ ਨਹੀਂ, ਵੈਸੇ ਕਦੇ ਊਂ ਭੁੱਲ ਜਾਂਦੇ ਹੈਗੇ ਨਾ, ਕਈ ਵਾਰ ਕੰਮਾਂ ਧੰਦਿਆਂ 'ਚ ਯਾਦ ਨਹੀਂ ਰਹਿੰਦਾ ਹੈਗਾ, ਬਲੌਗ ਇਸ ਤਰ੍ਹਾਂ ਹੀ ਬਣਾ ਲੈਂਦੇ ਹੈਗੇ। ਮੈਨੂੰ ਨਾ ਹੁਣ ਮੈਂ ਬੈਠੀ ਬਲੌਗ ਦੇਖਣ ਲੱਗੀ, ਮੈਨੂੰ ਉਧਰੋਂ ਤੁਹਾਡਾ ਕਮੈਂਟ ਆ ਗਿਆ, ਮੈਨੂੰ ਯਾਦ ਆ ਗਿਆ, ਮੈਂ ਭੈਣ ਨੇ ਕੱਲ੍ਹ ਵੀ ਕਮੈਂਟ ਕੀਤਾ ਸੀ ਨਾ, ਮੈਂ ਫਿਰ ਉਹਦੀ ਕੈਮਰਾ ਲਾ ਕੇ ਤੁਹਾਡਾ ਨਾਮ ਬੋਲਿਆ। ਤੇ ਅੱਗੇ ਵੀ ਬਲੌਗ ਜ਼ਰੂਰ ਸ਼ੇਅਰ ਕਰਦਿਆ ਕਰੋ ਜੇਕਰ ਵਧੀਆ ਲੱਗਦਾ ਹੈਗਾ ਨਾ। ਤੇ ਹੁਣ ਬੈਠੇ ਸੀਗੇ ਇੱਥੇ ਅੱਗ ਪਈ ਸੀ, ਮੈਂ ਕਿਹਾ ਚੱਲ ਸੇਕ ਲੈਣੇ, ਅੰਦਰ ਜਾਣ ਨੂੰ ਜੀਅ ਨਹੀਂ ਕਰਿਆ ਹੈਗਾ, ਤੇ ਸਰਦੀਆਂ ਦੀ ਫੀਲਿੰਗ ਹੀ ਲਈ ਜਾਂਦੇ ਸੀਗੇ ਬੈਠੇ ਨਾ, ਜਾਂ ਸੇਕਦੇ ਹੁੰਦੇ ਵੀ ਆਪਾਂ ਠੰਡ 'ਚ।
ਹੂੰ।
ਤੇ ਚਲੋ ਜੀ, ਹੁਣ ਆਪਾਂ ਕਰਦੇ ਹਾਂਗੇ ਬਲੌਗ The and.
ਹੂੰ।
ਮਿਲਦੇ ਆ ਕੱਲ ਨੂੰ ਕਿਸੇ ਹੋਰ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।